ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਏ ਜੀ ਸੁਪੀਰੀਅਰ ਕਾਟਨ ਦੇ ਵਿੱਚ। ਨਾਲ ਟੈਬੀ ਲਾਈਨਿੰਗ ਦਾ ਡਿਜ਼ਾਈਨ ਆ ਗਿਆ ਇਹਦੇ ਵਿੱਚ ਜੀ। ਟੈਬੀ ਲਾਈਨਿੰਗ ਦਾ ਡਿਜ਼ਾਈਨ ਆ ਗਿਆ, ਬਹੁਤ ਸ਼ਾਨਦਾਰ ਪ੍ਰਿੰਟ ਹੈ, ਡਿਜੀਟਲ ਦੇ ਵਿੱਚ ਹੈ। ਦੇਖੋ ਜੀ, ਇਹ ਸ਼ਰਟ ਆ ਗਈ ਡਿਜੀਟਲ ਪ੍ਰਿੰਟ ਦੀ। ਆ ਲਓ ਜੀ, ਡਿਜੀਟਲ ਪ੍ਰਿੰਟ ਦੀ ਸ਼ਰਟ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਚੈੱਕ ਕਰੋ ਡਿਜ਼ਾਈਨ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਜੀ। ਨਾਲ ਦੇਖੋ ਬਾਟਮ ਆਊਗੀ ਸ਼ੈਡੋ ਪ੍ਰਿੰਟ ਦੀ। ਲਓ ਜੀ, ਬਾਟਮ ਦੇਖੋ ਜੀ ਕਿੰਨੀ ਸ਼ਾਨਦਾਰ ਹੈ। ਸ਼ੈਡੋ ਪ੍ਰਿੰਟ ਆਊਗਾ ਬਾਟਮ ਦੇ ਵਿੱਚ। ਤਿੰਨ ਕਲਰ ਨੇ ਇਹਦੇ ਵਿੱਚ। ਇਹ ਜਿਵੇਂ ਵਾਈਨ ਟੋਨ ਤੇ ਆ ਗਿਆ ਜੀ, ਬਹੁਤ ਸ਼ਾਨਦਾਰ ਕਲਰ ਹੈ। ਲਓ ਜੀ, ਆਹ ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਲੈ ਕੇ ਆਏ ਜੀ, ਬਲੂ ਕਲਰ ਦੇ ਵਿੱਚ ਆ ਗਿਆ। ਦੇਖੋ ਕਿੰਨਾ ਸ਼ਾਨਦਾਰ ਕਲਰ ਹੈ। ਦੇਖੋ ਜੀ, ਤਿੰਨ ਕਲਰ ਆਣਗੇ। ਪ੍ਰਾਈਸ 1300, 1400, 1200। ਆਪਾਂ ਉਹ ਦੁਕਾਨਦਾਰ ਨਹੀਂ ਹੈਗੇ ਜੀ, ਆਪਣਾ ਪ੍ਰਾਈਸ ਹੈ ਸਿਰਫ 600, ਸਿਰਫ ਔਰ ਸਿਰਫ 600 ਰੁਪਏ ਦੇ ਵਿੱਚ ਹੈ ਜੀ। ਡਿਜੀਟਲ ਦੇ ਵਿੱਚ ਸੂਟ ਹੈ, 2.5 ਪਲੱਸ 2.5, 5 ਮੀਟਰ ਸੂਟ ਹੈ ਜੀ। ਟੈਬੀ ਲਾਈਨਿੰਗ ਦਾ ਚਾਅ ਵੀ ਪੂਰਾ ਹੋ ਜਾਊਗਾ, ਕਾਟਨ ਦਾ ਚਾਅ ਵੀ ਪੂਰਾ ਹੋ ਜਾਊਗਾ ਜੀ। ਬਹੁਤ ਸੋਹਣਾ ਕੱਪੜਾ ਹੈਗਾ, ਸੁਪੀਰੀਅਰ ਕਾਟਨ ਦੇ ਵਿੱਚ ਹੈ। ਆਹ ਚੈੱਕ ਕਰੋ ਜੀ, ਬਲੈਕ ਕਲਰ, ਤਿੰਨ ਕਲਰ ਨੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ, ਸਕਰੀਨ ਤੇ ਨੰਬਰ ਦਿੱਤਾ ਹੋਏਗਾ। ਪ੍ਰਾਈਸ ਆਪਣਾ 600 ਜੀ। ਮੈਚਿੰਗ ਦੇ ਵਿੱਚ ਹੈ, ਸ਼ੈਡੋ ਪ੍ਰਿੰਟ ਦੀ ਬਾਟਮ ਆ ਗਈ। ਦੇਖੋ ਜੀ, ਤਿੰਨ ਕਲਰ ਨੇ, ਪ੍ਰਾਈਸ 600 ਓਨਲੀ ਜੀ। ਆਹ ਚੈੱਕ ਕਰੋ ਜੀ ਦੁਬਾਰਾ ਫੇਰ, ਬਲੈਕ ਕਲਰ ਆ ਗਿਆ ਜੀ। ਇੱਕ ਸੂਟ ਦੀ ਸ਼ਿਪਿੰਗ ਹੈਗੀ ਆਨਲਾਈਨ ਪੇਮੈਂਟ ਦੇ 60 ਰੁਪਏ, ਦੋ ਦੀ 80, ਚਾਰ ਦੀ 100 ਹੈ ਜੀ। All India shipping charge same ਨੇ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਸਿਰਫ 600 ਰੁਪਏ ਦਾ ਪ੍ਰਾਈਸ ਹੈ ਜੀ ਓਨਲੀ। ਆ ਚੈੱਕ ਕਰੋ ਡਿਜ਼ਾਈਨਿੰਗ, ਤਿੰਨ ਕਲਰ ਨੇ ਜੀ, ਬਹੁਤ ਸ਼ਾਨਦਾਰ ਡਿਜ਼ਾਈਨਿੰਗ ਹੈ ਜੀ। ਪ੍ਰਾਈਸ, ਆਫਰ ਪ੍ਰਾਈਸ 600 ਓਨਲੀ ਜੀ। ਕੋਈ ਲੋਕਾਂ ਵਾਂਗੂ 1200, 1300 ਨਹੀਂ ਮੰਗਣਾ ਆਪਾਂ ਨੇ, ਆਪਣਾ ਪ੍ਰਾਈਸ ਹੈ ਫਿਕਸ ਪ੍ਰਾਈਸ 600 ਓਨਲੀ।